ਕਿਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਪਰ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਆ, ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਜਦੋਂ ਸਿੱਖ ਭੁੱਲਦਾ ਹੈ ਨਾ, ਤੇ ਗੁਰੂ ਉਹਨੂੰ ਸਮਝਾਉਂਦਾ ਹੈ। ਜਦੋਂ ਇੱਧਰ ਉੱਧਰ ਰਸਤੇ ਤੇ ਭਟਕਦਾ ਹੈ, ਫਿਰ ਗੁਰੂ ਜੀ ਸਹੀ ਰਸਤਾ ਦੱਸਦੇ ਆ। ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਜਦੋਂ ਵੀ ਰਸਤੇ ਤੋਂ ਇੱਧਰ ਉੱਧਰ ਹੁੰਦਾ ਹੈ, ਤੇ ਸਤਿਗੁਰੂ ਜੀ ਸਹੀ ਰਸਤਾ ਦੱਸਦੇ ਆ। ਪਰ ਦੱਸਦੇ ਕਿਹਨੂੰ ਨੇ? ਸਿੱਖ ਨੂੰ, ਜਿਹੜਾ ਗੁਰੂ ਦਾ ਸਿੱਖ ਬਣ ਗਿਆ, ਦੂਜੇ ਨੂੰ ਨਹੀਂ। ਸਿੱਖ ਬਣਨਾ ਪੈਣਾ, ਮੁਹੱਬਤ ਹਿਰਦੇ ਵਿੱਚ ਲੈ ਕੇ ਆਉਣੀ ਹੈ। ਜਦ ਤੂੰ ਗੁਰੂ ਦਾ ਸਿੱਖ ਬਣੇਗਾ ਤੇ ਗੁਰੂ ਤੈਨੂੰ ਜ਼ਰੂਰ ਸਮਝਾਏਗਾ ਜਦ ਤੂੰ ਮਾਰਗ ਤੋਂ ਥਿੜਕੇਗਾ। ਇਹ ਗੁਰੂ ਦੀ ਇੱਕ ਜ਼ਿੰਮੇਵਾਰੀ ਹੈ, ਰਿਸਪੌਂਸਿਬਿਲਟੀ ਹੈ ਸਤਿਗੁਰੂ ਦੀ, ਆਪਣੇ ਸਿੱਖ ਨੂੰ ਸਮਝਾਉਣਾ। ਜਦੋਂ ਸਾਡੇ ਹਿਰਦੇ ਵਿੱਚ ਗੁਰੂ ਦੀ ਮੁਹੱਬਤ ਹੋਵੇਗੀ, ਫਿਰ ਗੁਰੂ ਜ਼ਰੂਰ ਸਮਝਾਏਗਾ। ਭੂਲੇ ਸਿੱਖ ਗੁਰੂ ਸਮਝਾਏ, ਭੁੱਲੇ ਹੋਏ ਨੂੰ ਗੁਰੂ ਸਮਝਾਉਂਦਾ ਹੈ। ਗੁਰੂ ਕਦੇ ਸਿੱਖ ਤੋਂ ਦੂਰ ਨਹੀਂ ਜੇ ਜਾਂਦਾ। ਜਦੋਂ ਵੀ ਜਾਂਦਾ, ਸਿੱਖ ਗੁਰੂ ਤੋਂ ਦੂਰ ਹੁੰਦਾ ਹੈ। ਗੁਰੂ ਕਦੇ ਆਪਣੇ ਸਿੱਖ ਤੋਂ ਦੂਰ ਨਹੀਂ ਹੋਇਆ ਕਦੇ। ਗੁਰੂ ਤੇ ਗੋਦ ਵਿੱਚ ਲੈਂਦਾ ਹੈ, ਗੁਰੂ ਤੇ ਗਲਵੱਕੜੀ ਪਾਉਂਦਾ ਹੈ, ਪਰ ਸਿੱਖ ਗੁਰੂ ਤੋਂ ਦੂਰ ਜਾਂਦਾ ਹੈ। ਜਦੋਂ ਦੂਰ ਜਾਂਦਾ ਹੈ, ਜਿਹੜੇ ਬੰਦੇ ਤੋਂ ਆਪਾਂ ਦੂਰ ਹੋ ਜਾਈਏ, ਫਿਰ ਅਗਲਾ ਕਹਿੰਦਾ ਆਪਾਂ ਨੇ ਕੀ ਲੈਣਾ ਭਾਈ, ਆਪਣੇ ਤੇ ਕੋਲੇ ਹੀ ਨਹੀਂ ਆਉਂਦਾ। ਆਪਾਂ ਸਮਝਾਉਂਦੇ ਵੀ ਉਸੇ ਨੂੰ ਆ ਨਾ ਜਿਹੜਾ ਕੋਲ ਆਊਗਾ, ਰਾਏ ਵੀ ਬੰਦਾ ਉਸੇ ਨੂੰ ਦਊਗਾ ਨਾ ਜਿਹੜਾ ਕੋਲ ਆਏਗਾ। ਜਿਹੜਾ ਕੋਲੇ ਹੀ ਨਹੀਂ ਆਉਂਦਾ, ਉਹਨੂੰ ਰਾਏ ਕਿਹਨੇ ਦੇਣੀ ਹੈ? ਅਗਲਾ ਕਹਿੰਦਾ ਛੱਡ ਪਰੇ ਭਾਈ, ਇਹ ਆਪਣੀ ਮਰਜ਼ੀ ਕਰਦਾ, ਕਰੀ ਜਾਣ ਦੇ। ਜੇ ਕੋਲ ਆਵਾਂਗੇ ਤਾਂ ਕੋਈ ਰਾਏ ਦੇਵੇਗਾ, ਨਹੀਂ ਕੋਲ ਆਵਾਂਗੇ ਕਿਹਨੇ ਰਾਏ ਦੇਣੀ ਹੈ? ਖੁਆਰ ਹੋਵੇ ਚਾਹੇ ਕੁਛ ਹੋਵੇ, ਜੇ ਗੁਰੂ ਕੋਲ ਆਵਾਂਗੇ, ਗੁਰੂ ਵੀ ਤਾਂ ਹੀ ਸਾਂਭੇਗਾ ਸਾਨੂੰ। ਗੁਰੂ ਕਦੇ ਦੂਰ ਨਹੀਂ ਹੋਇਆ ਅੱਜ ਤੱਕ ਸਿੱਖ ਤੋਂ। ਜਦੋਂ ਵੀ ਦੂਰ ਹੋਇਆ, ਸਿੱਖ ਗੁਰੂ ਤੋਂ ਦੂਰ ਹੋਇਆ, ਗੁਰੂ ਨਹੀਂ ਦੂਰ ਹੁੰਦਾ। ਗੁਰੂ ਤੇ ਗਲਵੱਕੜੀ ਪਾਉਂਦਾ, ਗੁਰੂ ਤੇ ਦੁਨੀਆ ਨੂੰ ਸਮਝਾਉਂਦਾ, ਗੁਰੂ ਤੇ ਹਰ ਇੱਕ ਨੂੰ ਸਮਝਾਉਂਦਾ ਵੀ ਭਾਈ ਸੱਚੇ ਮਾਰਗ ਤੇ ਚੱਲ, ਜ਼ਿੰਦਗੀ ਵਿੱਚ ਔਗਣ ਨਾ ਆਉਣ ਦੇ। ਔਗਣਾਂ ਕਰਕੇ ਜੀਵਨ ਭਾਰੀ ਹੋ ਜਾਂਦਾ ਬੰਦੇ ਦਾ, ਜਿਹਨੂੰ ਡਿਪਰੈਸ਼ਨ ਕਹਿੰਦੇ ਆ, ਹੋਰ ਕੀ ਹੈ, ਜ਼ਿੰਦਗੀ 'ਚ ਬਹੁਤ ਜ਼ਿਆਦਾ ਔਗਣ ਆ ਜਾਂਦੇ ਆ, ਕੋਈ ਰਸਤਾ ਨਹੀਂ ਸੁੱਝਦਾ, ਡਿਪਰੈਸ਼ਨ ਵਿੱਚ ਚਲਿਆ ਜਾਂਦਾ ਬੰਦਾ, ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਬੰਦਾ। ਜਦੋਂ ਜ਼ਿੰਦਗੀ 'ਚ ਔਗਣ ਹੀ ਇੰਨੇ ਜ਼ਿਆਦਾ ਆ ਗਏ, ਰਸਤਾ ਹੀ ਕੋਈ ਨਹੀਂ, ਰਸਤੇ ਵਿੱਚ ਫਸਿਆ ਹੋਇਆ ਵਿਅਕਤੀ ਕੀ ਕਰੇਗਾ? ਜਦ ਕੋਈ ਰਸਤੇ ਹੀ ਨਹੀਂ ਦਿਖਾਈ ਦੇਵੇਗਾ, ਫਿਰ ਡਿਜ਼ੀਜ਼, ਬਿਮਾਰੀਆਂ ਚਿੰਬੜਦੀਆਂ ਨੇ ਬੰਦੇ। ਗੁਰੂ ਸਾਨੂੰ ਇਹਨਾਂ ਚੀਜ਼ਾਂ ਤੋਂ ਮੁਕਤ ਕਰਦਾ, ਸਾਨੂੰ ਬੜਾ ਚੰਗਾ ਜੀਵਨ ਬਖਸ਼ਦਾ ਗੁਰੂ ਸਾਨੂੰ, ਉੱਚੀ ਸੁੱਚੀ ਸੋਚ ਬਖਸ਼ਦਾ ਗੁਰੂ ਸਾਨੂੰ। ਇਸ ਲਈ ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਗੁਰੂ ਸਾਹਿਬ ਤੇ ਭਟਕੇ ਹੋਇਆਂ ਨੂੰ ਮੁੜ ਕੇ ਮਾਰਗ ਤੇ ਲੈ ਆਉਂਦਾ, ਸਹੀ ਰਸਤੇ ਤੇ ਲੈ ਆਉਂਦਾ ਸਿੱਖ ਨੂੰ। ਪਰ ਸਿੱਖ ਗੁਰੂ ਤੋਂ ਦੂਰ ਨਾ ਜਾਵੇ ਕਦੇ। ਦੁੱਖ ਹੁੰਦਾ ਹੈ ਜਦੋਂ ਸਿੱਖ ਗੁਰੂ ਤੋਂ ਦੂਰੀ ਬਣਾ ਲੈਂਦਾ।